ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਗੁਰਦਾਸਪੁਰ ਵਿੱਚ ਧੁੰਦ ਕਾਰਨ ਹਾਈਵੇ ਤੇ ਲਗਾਤਾਰ ਹਾਦਸੇ ਵਾਪਰ ਰਹੇ ਹਨ। ਕੱਲ੍ਹ ਕਿਨੂਆਂ ਦਾ ਭਰਿਆ ਟਰੱਕ ਬੱਬਰੀ ਬਾਈਪਾਸ ਤੇ ਪਲਟ ਕੇ ਕਾਰ ਤੇ ਪੈ ਗਿਆ ਸੀ, ਜਿਸ ਕਾਰਨ ਭਾਰੀ ਮਾਲੀ ਨੁਕਸਾਨ ਹੋਇਆ ਸੀ, ਪਰ ਜਾਨਾਂ ਬਾਲ-ਬਾਲ ਬਚ ਗਈਆਂ ਸਨ। ਅੱਜ ਬੱਬਰੀ ਬਾਈਪਾਸ ਤੋਂ ਥੋੜੀ ਹੀ ਦੂਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਹੀ ਪਿੰਡ ਔਜਲਾ ਨੇੜੇ ਪੁਲ ਦੇ ਥੱਲਿਓਂ ਆ ਰਹੀ ਪਰਾਲੀ ਨਾਲ ਭਰੀ ਓਵਰਲੋਡ ਟਰਾਲੀ ਨੂੰ ਟਰਾਲਾ ਸਾਈਡ ਮਾਰ ਕੇ ਨਿਕਲ ਗਿਆ। ਟਰਾਲੀ ਜਦੋਂ ਪਲਟ ਰਹੀ ਸੀ ਤਾਂ ਉਸ ਨੂੰ ਬਚਾਉਂਦੇ ਬਚਾਉਂਦੇ ਪਠਾਨਕੋਟ ਵੱਲੋਂ ਆ ਰਿਹਾ ਬਜਰੀ ਨਾਲ ਭਰਿਆ ਇੱਕ ਹੋਰ ਟਰਾਲਾ ਵੀ ਪਲਟ ਗਿਆ।
11 ਵਜੇ ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਐਕਸੀਡੈਂਟ ਹੋਇਆ ਹੈ ਔਜਲੇ ਬਾਈਪਾਸ 'ਤੇ। ਆ ਕੇ ਦੇਖਿਆ ਤਾਂ ਇੱਕ ਪਰਾਲੀ ਵਾਲੀ ਟਰਾਲੀ ਅਤੇ ਬਜਰੀ ਨਾਲ ਲੋਡਡ ਸੀਗਾ ਘੋੜਾ, ਉਹਨਾਂ ਦੀ ਆਪਸ ਵਿੱਚ ਟੱਕਰ ਹੋਈ ਹੈ। ਤਾਂ ਆ ਕੇ ਮੌਕੇ ਦਾ ਜਾਇਜ਼ਾ ਲਿਆ ਗਿਆ ਤਾਂ ਕਿਸੇ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ, ਕਿਸੇ ਦੇ ਕੋਈ ਸੱਟ ਨਹੀਂ ਲੱਗੀ, ਬਟ ਮਾਲੀ ਨੁਕਸਾਨ ਦੋਨਾਂ ਧਿਰਾਂ ਦਾ ਹੋਇਆ ਹੈ। ਇਹਨਾਂ ਦੀ ਪਰਾਲੀ ਖਿੱਲਰਨ ਕਰਕੇ ਇੱਥੇ ਜਿਹੜੀ ਬੈਲਟਾਂ ਸੀਗੀਆਂ ਪਰਾਲੀ ਦੀਆਂ, ਉਹ ਖੁੱਲ੍ਹ ਗਈਆਂ, ਇਸ ਕਰਕੇ ਰੋਡ ਕਾਫੀ ਬਲੋਕ ਹੋ ਗਿਆ। ਅਸੀਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਰੋਡ ਪਹਿਲਾਂ ਤਾਂ ਓਪਨ ਕਰਵਾਇਆ ਅਤੇ ਸਾਰਿਆਂ ਨੂੰ ਚੈੱਕ ਵੀ ਕੀਤਾ, ਕਿਸੇ ਦੇ ਕੋਈ ਸੱਟ ਨਹੀਂ ਲੱਗੀ।
ਗੱਡੀਆਂ ਪਰੇ ਕਰਾਈਆਂ ਗਈਆਂ ਫਿਰ ਸੜਕ ਤੋਂ,
ਗੱਡੀਆਂ ਵੀ ਪਰੇ ਕਰਵਾ ਦਿੱਤੀਆਂ ਅਤੇ ਪਰਾਲੀ ਵੀ ਸਾਈਡ ਕਰਵਾ ਦਿੱਤੀ ਹੈ ਅਤੇ ਰੋਡ ਨੋਰਮਲ ਸਟਾਰਟ ਕਰਵਾ ਦਿੱਤਾ ਹੈ ਕਿ ਟ੍ਰੈਫਿਕ ਨੋਰਮਲੀ ਹੁਣ ਚੱਲ ਰਹੀ ਹੈ। ਬਾਕੀ ਦੋਨਾਂ ਧਿਰਾਂ ਦਾ ਜੋ ਮਾਲੀ ਨੁਕਸਾਨ ਹੋਇਆ ਹੈ, ਉਹਨਾਂ ਦਾ ਜੋ ਵੀ ਕੰਪਰੋਮਾਈਜ਼ ਕਰਵਾਉਣਾ ਹੈ ਜਾਂ ਜੋ ਵੀ ਉਹਨਾਂ ਨੇ ਕਾਰਵਾਈ ਕਰਵਾਉਣੀ ਹੈ, ਉਹਦੇ ਲਈ ਥਾਣਾ ਤਿੱਬੜ ਨੂੰ ਨੋਟ ਕਰਵਾ ਦਿੱਤਾ ਗਿਆ।
ਆਪਸ 'ਚ ਬੈਠ ਕੇ ਕਰ ਲੈਣਗੇ। ਥਾਣਾ ਤਿੱਬੜ ਪੈਂਦਾ।
ਹਾਂਜੀ।
ਤੇ ਬਜਰੀ ਨਾਲ ਭਰਿਆ ਸੀ ਟਰੱਕ?
ਹਾਂਜੀ, ਟਰੱਕ ਬਜਰੀ ਨਾਲ ਲੋਡਡ ਸੀ।
ਬਜਰੀ ਵੀ ਖਿੱਲਰੀ ਹੋਣੀ।
ਹਾਂਜੀ, ਥੋੜ੍ਹਾ ਸਾਈਡ 'ਤੇ ਟਰੱਕ ਜਿਹੜਾ ਰੋਡ ਤੋਂ ਸਾਈਡ 'ਤੇ ਹੀ ਹਿੱਲ ਰਹੀ ਬਜਰੀ, ਅਤੇ ਬਜਰੀ ਕਰਕੇ ਰੋਡ 'ਤੇ ਕੋਈ ਟ੍ਰੈਫਿਕ ਨੂੰ ਪ੍ਰਭਾਵ ਨਹੀਂ ਪਿਆ। ਰੋਡ ਜਿਹੜਾ ਬਲੋਕ ਹੋਇਆ ਉਹ ਪਰਾਲੀ ਦੀ ਬੈਲਟ ਖੁੱਲ੍ਹਣ ਕਰਕੇ ਹੋਇਆ ਪ੍ਰਭਾਵਿਤ ਕਾਫੀ ਟ੍ਰੈਫਿਕ, ਬਟ ਉਹ ਵੀ ਕਰਵਾ ਦਿੱਤੀ ਗਈ ਹੈ ਠੀਕ, ਅਤੇ ਹੁਣ ਸਭ ਸਾਰੇ ਹਾਲਾਤ ਨੋਰਮਲ ਨੇ।
ਟਰੱਕ ਜਿੱਦਾਂ ਪਲਟਿਆ, ਕੋਈ ਸੱਟ ਤੇ ਨਹੀਂ ਲੱਗੀ?
ਨਹੀਂ, ਸੱਟ ਕਿਸੇ ਦੇ ਵੀ ਕੋਈ ਨਹੀਂ ਲੱਗੀ, ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਸੱਟ ਨਹੀਂ ਲੱਗੀ ਬਿਲਕੁਲ ਹੀ।
सिंह, महावीर सिंह।
महावीर सिंह, कहाँ से आ रहे हो और कहाँ जा रहे हो?
हाँ, मैं पठानकोट से आ रहा था और बठिंडे जा रहा था।
क्रैशर से ये बजरी
हाँ, बस क्रेशर लेके आया बजरी।
बठिंडा लेके जा रहे हो?
हाँ, बठिंडा।
क्या हुआ फिर रास्ते में, पलटा कैसे है?
रास्ते में ये ट्रैक्टर वाला अचानक आ गया मेरे साथ आगे, इसकी पता नहीं है कौन साइड दबाया कैसे होया, वो इस तरफ चल रहा था इधर आ गया।
हाँ हाँ,
इसको बचाने के लिए दो बंदे थे, मैं सोचा जान से चले जाएगा, इसको बचाने के लिए मैं मेरी गाड़ी गिरा दिया।
इसको ये बोल रहा है ट्रॉले वाला साइड मार के भाग गया, ये अनबैलेंस हो गया, उसको बचाते बचाते तुम्हारा।
अब वो तो मेरे को पता नहीं है, वो पूरा डिवाइडर कूद के आ गया इधर गाड़ी, पूरा डिवाइडर क्रॉस ही कर लिया गाड़ी ने, ट्रैक्टर वाला पूरा डिवाइडर क्रॉस कर लिया।
हाँ हाँ हाँ,
फिर मैं भी इसकी जान बचाने के लिए मैं मेरी गाड़ी को गिरा दिया।
ट्रॉली को बचाते बचाते तेरा भी पलट।
हाँ, ट्रॉली भी दो बंदे थे, अब इसको बचाने के चक्कर में मैं मेरी गाड़ी,
तो वो जो ट्रॉले वाला साइड मार के गया इसको, वो नहीं पकड़ा गया? वो भाग गया, भाग गया,
वो पता नहीं है, मैं तो देखा ही नहीं, वो पता ही नहीं, मैंने देखा ही नहीं भाई। मैं भाई पता नहीं है साइड मारा नहीं मारा, मेरे को तो पता नहीं है, मैं तो देखा नहीं, मैं मेरी साइड यही पूरा एकदम।
मार मार के भाग गया बस। नहीं, ये सिक्योरिटी फोर्स वाले आए हैं ना, सड़क सुरक्षा वाले, ये भी कहते हैं साइड मार के गया।
इसको तो मैं बुलाया, अभी आया 10 मिनट है, मैं अभी बुलाया इसको तो, पहला मैं कुछ नहीं देखा, मैं तो इधर अभी बुलाया।
कितना नुकसान हुआ होगा?
कम से कम हो गया लाख 1.5 लाख का तो हो गया।
ये मतलब क्रैशर वालों का ही है सारा?
क्रैशर वाले को तो अलग है, मेरी गाड़ी का हो गया।
गाड़ी का ही लाख का नुकसान क्या क्या गया है?
हाँ हाँ, ये 50 बिल टूट गया कम से कम 50-60 हज़ार का तो।
हाँ,
50 बिल वो घोड़े वाले 50 बिल वो रहा।
वो भी टूट गया।
हाँ, और इस तरफ खाली साइड पूरी बॉडी टूट गई।
हाँ,
घटू घट बोला हूँ लाख 1.5 लाख का नुकसान, ज़्यादा तो पता नहीं, ज़्यादा ही हो सकता है।
ठीक।
ਸੁਖਬੀਰ ਸਿੰਘ ਜੀ, ਫਿਰੋਜ਼ਪੁਰ ਤੋਂ ਜੀ।
ਕਿੱਥੋਂ ਆ ਰਿਹਾ ਇਹ? ਪਰਾਲੀ ਕਿਹਦੀ ਹੈ
ਇਹ ਪਠਾਨਕੋਟ ਜਾ ਰਹੀ ਜੀ ਫੈਕਟਰੀ 'ਚ।
ਤੇ ਕੀ ਗੱਲ ਹੋਈ ਹੈ?
ਘੋੜੇ ਵਾਲੇ ਨੇ ਸਾਈਡ ਮਾਰੀ ਆ ਜੀ, ਘੋੜੇ ਵਾਲਾ ਨਿਕਲ ਗਿਆ ਹੈ, ਉਹਦਾ ਕੋਈ ਕਸੂਰ ਨਹੀਂ ਜਾਂ ਉਹ ਆਪਦੀ ਜਾਨ ਬਚਾਉਣ ਦੇ ਚੱਕਰ 'ਚ ਉਹ ਗੱਡੀ ਤਾਂ ਪਲਟ ਗਈ ਹੈ।
ਕੰਨੂ ਬਚਾਉਂਦੇ ਬਚਾਉਂਦੇ ਉਹ ਵੀ ਪਲਟ ਗਈ ਹੈ ਬਜਰੀ ਵਾਲੀ ਵੀ।
ਹਾਂਜੀ,
ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਤਾਂ 7000 ਦਾ ਥੱਲੇ ਆ ਗਿਆ ਜੀ, ਮੈਂ 3000 ਹੁਣ ਤੇ 4000 ਦਾ ਅੱਗੇ ਆਇਆ। ਗਰੀਬ ਅਸੀਂ ਬੰਦੇ ਆ, ਟਰਾਲਾ ਵੀ ਕਿਰਾਏ ਤੇ ਹੀ, ਟਰੈਕਟਰ ਵੀ ਕਿਰਾਏ ਤੇ ਆ, ਪਹਿਲਾ ਗੇੜਾ ਮੇਰਾ।
ਤੇ ਲੇਬਰ ਪਈ ਹੈ 7000 ਰੁਪਏ ਲੱਦ ਕੇ ਮੰਨ ਲਓ ਦੁਬਾਰਾ ਲੱਦੀ ਜਾ ਰਹੀ ਹੈ।
7000 ਤਾਂ ਲੇਬਰ ਹੀ ਪੈ ਗਈ ਆ ਜੀ। ਹਾਂਜੀ ਹਾਂਜੀ।
ਠੀਕ ਹੈ, ਪਠਾਨਕੋਟ ਜਾਣਾ ਹੁਣ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਦੀਵਾਨੀ ਵੱਲ ਕਲਾਂ, ਜਿੱਥੇ ਦਾ ਰਹਿਣ ਵਾਲਾ ਕਰਮਵੀਰ ਸਿੰਘ, ਜੋ ਆਰਮੀ ਦੀ ਗ੍ਰਿਫਤ ਵਿੱਚ ਤੈਨਾਤ ਸੀ, ਜੋ ਡਿਊਟੀ ਦੌਰਾਨ ਅਰੁਣਾਚਲ ਪ੍ਰਦੇਸ਼ ਵਿੱਚ ਸ਼ਹੀਦ ਹੋ ਗਿਆ। ਇਹ ਨੌਜਵਾਨ ਪਿਛਲੇ 16 ਸਾਲਾਂ ਤੋਂ 97 ਰੋਡ ਕਨੈਕਸ਼ਨ ਕੰਪਨੀ ਵਿੱਚ ਕੰਮ ਕਰਦਾ ਸੀ ਤੇ ਇਹ ਮਹਿਕਮਾ ਜਲ ਸੈਨਾ, ਥਲ ਸੈਨਾ ਤੇ ਵਾਯੂ ਸੈਨਾ ਦੇ ਨਾਲ ਸੜਕਾਂ ਬਣਾਉਣ ਦਾ, ਪੁਲ ਬਣਾਉਣ ਦਾ, ਸੁਰੰਗਾਂ ਬਣਾਉਣ ਦਾ ਤੇ ਮੋਰਚੇ ਬਣਾਉਣ ਦਾ, ਇੱਥੋਂ ਤੱਕ ਕਿ ਏਅਰਪੋਰਟ ਬਣਾਉਣ ਦਾ ਵੀ ਕੰਮ ਕਰਦਾ ਹੈ। ਸ਼ਹੀਦ ਕਰਮਵੀਰ ਸਿੰਘ ਦੇ ਮ੍ਰਿਤਕ ਦੇਹ ਅੱਜ ਜੱਦੀ ਪਿੰਡ ਪਹੁੰਚੀ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ।
ਹਾਂਜੀ, ਆਪਣਾ ਨਾਮ ਦੱਸ ਦਿਓ।
ਕਰਨੈਲ ਸਿੰਘ।
ਹਾਂਜੀ। ਔਖਾ ਸਵਾਲ ਆ ਪੁੱਤ ਵੱਲੋਂ ਪੁੱਛਣਾ, ਇੱਕ ਪੁੱਤ ਲਈ ਮਤਲਬ ਫਾਦਰ ਲਈ ਬੜਾ ਔਖਾ ਹੁੰਦਾ।
ਆ ਬਹੁਤ ਔਖਾ ਜੀ, ਕੀ ਆਖੀਏ, ਕੀ ਦੱਸੀਏ,
ਕੀ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਾ, ਸੁਨੇਹਾ ਕੀ ਮਿਲਿਆ ਸੀ?
ਦੱਸੋ ਜਰਾ ਕੋਈ, ਦੱਸੋ ਕੁਝ। ਸਾਨੂੰ ਉਦੋਂ ਪਤਾ ਲੱਗਾ ਰਾਤੀ ਕੋਈ 1:30 ਵਜੇ, 1:30 ਵਜੇ ਮੁੰਡਿਆਂ ਕੋਲ ਫੋਨ ਫਾਨ ਆਇਆ ਵੀ ਇੱਦਾਂ ਆਹ ਕੰਮ ਹੋਇਆ।
ਹਾਂਜੀ।
ਫਿਰ ਪਤਾ ਲੱਗਾ ਸਾਨੂੰ ਵੀ, ਫਿਰ ਬਾਅਦ ਵਿੱਚ ਹੌਲੀ ਹੌਲੀ ਪਹਿਲਾਂ ਪਹਿਲਾਂ ਤਾਂ ਪਤਾ ਲੱਗਾ ਵੀ ਐਕਸੀਡੈਂਟ ਹੀ ਹੋਇਆ, ਆਹ ਕੰਮ ਹੋਇਆ ਵੀ ਇੱਦਾਂ।
ਜਦੋਂ ਇੱਥੋਂ ਛੁੱਟੀ ਕਦੋਂ ਗਿਆ ਸੀ, ਕਿੰਨੇ ਕੁ ਦਿਨ ਪਹਿਲੇ?
ਛੁੱਟੀ ਗਿਆ 20 ਤਰੀਕ ਨੂੰ ਇੱਥੋਂ, 20 ਨੂੰ ਗਿਆ ਅਤੇ 7 ਨੂੰ ਜਾ ਕੇ ਡਿਊਟੀ ਲਈ ਆਪਣੀ।
ਅਸਾਮ 'ਚ ਸੀ ਡਿਊਟੀ ਇਹਦੀ?
ਆਹੋ, ਆਪਣੇ ਉੱਤਰਾਖੰਡ ਵਾਲੇ ਉੱਧਰ ਸੀ, ਉਹਨੂੰ ਮੁੰਡੇ ਨੂੰ ਪਤਾ ਨਹੀਂ ਲੱਗਦਾ।
ਹੈਗਾ।
ਮੇਰਾ ਨਾਮ ਭਾਈ ਨਰਿੰਦਰ ਸਿੰਘ ਸਨ of Amarjit Singh, ਪਿੰਡ ਸ਼ੁਰੂ ਕਲਾਂ।
ਭਾਜੀ, ਕਿੱਦਾਂ ਇਹ ਜੇ ਕਰਮਵੀਰ ਹੋਣਾਂ ਦੀ ਗੱਲ ਕਰੀਏ ਤਾਂ ਤੁਹਾਡੇ
ਇਹ ਭਾਈ ਇਹਨਾਂ ਦਾ ਸੁਭਾਅ ਤਾਂ ਬਹੁਤ ਵਧੀਆ ਸੀ। 2009 'ਚ ਭਰਤੀ ਹੋਏ ਨੇ ਗ੍ਰਿਪ ਦੇ ਵਿੱਚ। ਇਹਨਾਂ ਦੀ ਪਹਿਲਾਂ ਡਿਊਟੀ ਇੱਧਰ J&K side ਸੀ, ਉੱਥੋਂ ਹੁਣ ਉਹ ਅਰੁਣਾਚਲ ਪ੍ਰਦੇਸ਼ ਵਿੱਚ ਇਹਨਾਂ ਦੀ ਪੋਸਟਿੰਗ ਹੋਈ ਸੀ। ਉੱਥੇ ਰੋਡ ਦਾ ਕੋਈ ਕਲੀਅਰੈਂਸ ਦਾ ਕੰਮ ਕਰਨ ਰਹੇ ਸੀ ਅਤੇ ਉਹ ਅਚਾਨਕ ਭਾਰੀ ਜਿਹੜੀ ਸਲਾਈਡਿੰਗ ਹੋਈ ਆ ਅਤੇ ਇਹਨਾਂ ਦੇ ਉੱਪਰ ਉਹ ਮਤਲਬ ਪੱਥਰ ਆ ਗਏ ਸਿਰ ਦੇ ਉੱਤੇ ਜਾਂ ਕੈਬਨ ਜਿਹੜਾ ਹੁੰਦਾ ਵਾ ਫੋਗਲੈਂਡ ਦਾ, ਉਹਦੇ 'ਤੇ ਡਿੱਗਾ ਆ ਕੇ, ਅਤੇ ਜਿਸ ਕਰਕੇ ਇਹਨਾਂ ਦੀ ਡਿਊਟੀ ਦੇ ਦੌਰਾਨ ਹੀ ਮਤਲਬ ਹੋਈ ਹੈ। ਅਤੇ ਸਾਨੂੰ ਫਖਰ ਹੈ ਵੀ ਡਿਊਟੀ ਦੇ ਦੌਰਾਨ ਆਪਣੀ ਦੇਸ਼ ਦੀ ਸੇਵਾ ਕਰਨ ਦੇ ਸੀ, ਜਿਹੜਾ ਉਹਨਾਂ ਨੂੰ ਸ਼ਹੀਦੀ ਦਾ ਖਿਤਾਬ ਮਿਲਿਆ।
ਭਾਜੀ, ਤੁਸੀਂ ਵੀ ਆਰਮੀ ਚੋਂ ਰਿਟਾਇਰ ਹੋ ਤੇ ਗ੍ਰਿਫ ਦੀ ਜੇ ਗੱਲ ਕਰੀਏ ਤੇ ਗ੍ਰਿਫ ਕਿਹੜੇ ਡਿਪਾਰਟਮੈਂਟ ਦਾ ਕੰਮ?
ਹਾਂਜੀ, ਮੈਂ ਵੀ ਆਰਮੀ 'ਚੋਂ ਪੈਨਸ਼ਨ। ਗਰੇਵ ਦਾ ਭਾਜੀ ਜਿਹੜਾ ਰੋਡ ਦਾ ਹੀ ਜ਼ਿਆਦਾ ਇਹਨਾਂ ਦਾ ਕੰਮ ਹੁੰਦਾ, ਸਨੋ ਏਰ ਹਟਾਉਣੀ, ਰੋਡ ਦਾ ਟਾਸਕ ਜੋ ਵੀ ਇਹਨਾਂ ਨੂੰ ਮਿਲਦਾ ਉਹ ਕਲੀਅਰੈਂਸ ਕਰਨ ਦਾ, ਕਿਉਂਕਿ ਜਿੱਥੇ ਆਰਮੀ ਹੁੰਦੀ ਹੈ ਰੋਡ ਕਲੀਅਰੈਂਸ ਕਰਨਗੇ ਤਾਂ ਹੀ ਜਿਹੜੀ ਆਰਮੀ ਮੂਵ ਕਰੇ।
ਭਾਜੀ, ਪਰਿਵਾਰ ਲਈ ਕਿੰਨਾ, ਕਿਉਂਕਿ ਬੇਟਾ ਹੈ ਇੱਕ ਛੋਟਾ ਹੈ।
ਭਾਜੀ, ਹੁਣ ਪਰਿਵਾਰ ਵਾਸਤੇ ਤਾਂ ਬੜੀ ਦੁੱਖ ਦੀ ਗੱਲ ਹੈ ਕਿ ਜੋ ਜਿਨ੍ਹਾਂ ਦਾ ਬੇਟਾ ਚਲ ਗਿਆ ਉਹਨਾਂ ਨੂੰ ਪਤਾ ਹੁੰਦਾ ਵਾ, ਪਰ ਕੀ ਕਰ ਸਕਦੇ ਹਾਂ, ਦੇਸ਼ ਦੀ ਸੇਵਾ ਵਾਸਤੇ ਆਪਣੀ ਮਤਲਬ ਜਾਨ ਕੁਰਬਾਨ ਕੀਤੀ ਆ, ਕੋਈ ਬਹੁਤ ਵੱਡੀ ਗੱਲ ਆ ਸਰ ਜੀ।
'ਚ ਬੜਾ ਹੀ ਮਨ ਭਰਿਆ ਦੁੱਖ ਲੱਗਾ ਕਿ ਸ਼ਹੀਦ ਕਰਮਵੀਰ ਸਿੰਘ, ਜੋ ਕਿ ਇੱਕ ਡਿਊਟੀ ਦੌਰਾਨ ਇੱਕ ਹਾਦਸਾ ਹੋਇਆ, ਪਿੰਡ ਦੀਵਾਨੀਵਾਲ ਤੋਂ ਸੀ। ਸੋ ਇੱਥੇ ਬਹੁਤ ਹੀ ਦੁੱਖ ਲੱਗਦਾ ਜਦੋਂ ਕੋਈ ਆਪਣਾ ਜਵਾਨ ਇਸ ਤਰ੍ਹਾਂ ਇੱਕ ਸ਼ਹੀਦ ਹੋ ਕੇ ਪਿੰਡ ਆਉਂਦਾ। ਇੱਕ ਇੰਨਾ ਦੁੱਖ ਦੀ ਘੜੀ 'ਚ ਇਸ ਪਿੰਡ ਵਾਲਿਆਂ ਦੀ ਵੀ ਸਾਰਿਆਂ ਦੀਆਂ ਅੱਖਾਂ 'ਚ ਨਮ ਹੀ। ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਸ ਪਰਿਵਾਰ ਨੂੰ ਬਲ ਬਖਸ਼ੇ ਭਾਣਾ ਮੰਨਣ ਦਾ। ਮੇਰੇ ਸਤਿਕਾਰਯੋਗ ਭਰਾ ਵੱਡੇ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਕਲਸੀ, ਉਹਨਾਂ ਵੱਲੋਂ ਵੀ ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਆ।
ਬਾਕੀ ਜਿਹੜੀ ਸਰਕਾਰ
ਮੈਨੂੰ ਮੇਰੇ ਐਮਐਲਏ ਸਾਹਿਬ ਦਾ ਹੀ ਫੋਨ ਆਇਆ ਸੀ, ਸ਼ਹਿਰੀ ਭਾਈ ਦਾ, ਕਿ ਤੁਸੀਂ ਉੱਥੇ ਜਾਓ, ਇੱਕ ਦੁੱਖ ਸਾਂਝਾ ਕਰੋ ਤੇ ਉਹਨਾਂ ਵੱਲ ਜੋ ਵੀ ਇਸ ਪਰਿਵਾਰ ਨਾਲ ਜਿੱਦਾਂ ਸੰਸਕਾਰ ਹੋ ਗਿਆ, ਸੋ ਇਸ ਸ਼ਹੀਦ ਭਰਾ ਦੀ ਜੋ ਵੀ ਆ ਰਿਪੋਰਟਾਂ ਆਪਾਂ ਸਰਕਾਰ ਨੂੰ ਦੇਵਾਂਗੇ ਤੇ ਕੁਛ ਨਾ ਕੁਛ ਜੋ ਵੀ ਆਪਾਂ ਮੰਗ ਰੱਖਾਂਗੇ ਜੀ।
ਜੀ ਤੁਹਾਡਾ
ਮੇਰਾ ਨਾਮ ਜਸਵੰਤ ਸਿੰਘ ਹੈ ਜੀ, ਮੈਂ ਐਡਮਿਨ ਸੁਪਰਵਾਈਜ਼ਰ, ਮੈਂ BRO ਚੋਂ ਹੋਇਆ ਰਿਟਾਇਰਮੈਂਟ।
ਤੁਸੀਂ ਵੀ
ਟੌਪ ਹੈ ਜੀ ਪੂਰੇ ਸਾਡੇ ਉੱਥੇ ਅਰੁਣਾਚਲ ਉਸ ਜਗ੍ਹਾ 'ਤੇ ਜਿੱਥੇ ਐਕਸੀਡੈਂਟ ਹੋਇਆ, ਉੱਥੇ ਮੈਂ ਰਿਹਾ ਖੁਦ, ਮੈਂ 2 ਸਾਲ ਉੱਥੇ ਕੱਟੇ ਆ। ਬਹੁਤ ਹੀ ਡੇਂਜਰਸ ਇਲਾਕਾ ਹੈ ਤੇ ਰੋਪ ਜਿਹੜੀ ਆ ਉਹ ਬਿਲਕੁਲ ਕੱਚੀ ਰੋਪ ਹੈ, ਕਦੀ ਸਲਾਈਡ ਆ ਸਕਦਾ। ਤੇ ਮੈਂ ਬਾਰਡਰ ਰੋਡ ਦੀ ਤਰਫ ਤੋਂ ਮਤਲਬ ਕਿ ਜੋ ਬੈਨੀਫਿਟ ਆ ਉਹ ਤੇ ਅਸੀਂ ਕਰਾਂਗੇ, ਆਪਣਾ ਇੱਥੇ ਐਪਲੀਕੇਸ਼ਨ ਵਗੈਰਾ ਭੇਜਾਂਗੇ। ਬਾਕੀ ਪੰਜਾਬ ਗੌਰਮੈਂਟ ਅੱਗੇ ਵੀ ਸਾਡੀ ਅਪੀਲ ਹੈ ਵੀ ਜਿੱਦਾਂ ਬਾਕੀਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ, ਜਿੱਦਾਂ ਫੌਜ ਦਾ ਹੁੰਦਾ ਹੈ, ਇੱਦਾਂ ਸਾਡਾ ਵੀ ਇਹ ਮਤਲਬ ਕਿ ਕਰਮਵੀਰ ਸਿੰਘ ਜਿਹੜਾ ਸ਼ਹੀਦ ਹੋਇਆ, ਔਨ ਡਿਊਟੀ ਸ਼ਹੀਦ ਹੋਇਆ, ਇਹ ਡਿਊਟੀ ਕਰ ਰਿਹਾ ਸੀ ਤੇ ਡਿਊਟੀ 'ਤੇ ਸ਼ਹੀਦ ਹੋਇਆ ਜੀ ਇਹ। ਤੇ ਇਹਨੂੰ ਵੀ ਉੱਦਾਂ ਹੀ ਸਨਮਾਨਿਤ ਕੀਤਾ ਜਾਵੇ ਜਿੱਦਾਂ ਆਹ ਬਾਰਡਰ ਰੋਡ ਦਾ ਵੀ ਉੱਦਾਂ ਮਤਲਬ ਕਿ BRO organisation ਜਿਹੜਾ ਹੁੰਦਾ, ਇਹ ਮਤਲਬ ਕਿ 40% ਇਹਦੇ 'ਚ ਆਰਮੀ ਹੈ ਔਰ 60% ਜੋ ਹੈ ਗ੍ਰਿਫ ਹੈ। ਜਿਹੜਾ ਸਾਡਾ ਡਿਪਾਰਟਮੈਂਟ ਹੈ 60% ਹੈ, 40% ਇਹਦੇ 'ਚ ਆਰਮੀ ਪਰਸਨ ਕੰਮ ਕਰਦੇ। ਜਿੱਦਾਂ ਕਿ ਸਾਡਾ ਇੱਕ ਜਵਾਨ ਇਹ ਡੈੱਡ ਬਾਡੀ ਲੈ ਕੇ ਆਇਆ, ਇਹ 40% 'ਚ ਇਹ ਵੀ ਆਉਂਦੇ ਸਾਡੇ ਨਾਲ। ਤੇ ਜੇ ਇਹਨਾਂ ਨੂੰ ਵੀ ਮਤਲਬ ਵੀ ਉੱਥੇ ਸਨਮਾਨਿਤ ਕੀਤਾ ਜਾਂਦਾ, 40% ਵਾਲਿਆਂ ਨੂੰ ਸਨਮਾਨਿਤ ਕੀਤਾ ਜਾਂਦਾ।
ਬੈਨੀਫਿਟਸ ਤੇ ਆਰਮਡ ਫੋਰਸ ਦੇ ਵਿੱਚ ਆ, ਮੇਰੇ ਖਿਆਲ ਨਾਲ ਬੈਨੀਫਿਟ ਸੇਮ ਹੀ ਆ।
ਹਾਂਜੀ, ਸੇਮ ਹੈ ਜੀ ਬੈਨੀਫਿਟ, ਉਹੀ ਪੂਰਾ ਰਾਸ਼ਨ ਸਾਡਾ ਉੱਦਾਂ ਬਰਾਬਰ ਹੈ, ਸੇਮ ਰਾਸ਼ਨ ਹੈ, ਸੇਮ ਪੇਮੈਂਟ ਹੈ ਵੈਲਫੇਅਰ ਵਗੈਰਾ ਸਭ ਉੱਦਾਂ ਹੀ ਹੈ, ਲੇਕਿਨ ਉਹਨਾਂ ਨੂੰ ਜਿਹੜਾ ਆਰਮੀ ਪਰਸਨ ਨੂੰ ਹੈ ਉਹ ਮਤਲਬ ਕਿ ਬੈਨੀਫਿਟ ਦਿੱਤਾ ਜਾਂਦਾ, ਜਿਹੜਾ ਪੰਜਾਬ ਗਵਰਨਮੈਂਟ ਹੈ 1 ਕਰੋੜ ਰੁਪਇਆ ਉਹਨਾਂ ਨੇ ਲਾਗੂ ਕੀਤਾ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਇੱਦਾਂ ਬਾਰਡਰ ਰੋਡ ਵਾਲਿਆਂ ਵੀ ਜੋ ਸਾਡਾ ਕੋਈ ਜਵਾਨ ਸ਼ਹੀਦ ਹੁੰਦਾ, ਉਹਨੂੰ ਵੀ ਪੰਜਾਬ ਗਵਰਨਮੈਂਟ ਜਿਹੜੀ ਆ ਉਹ ਇੱਦਾਂ ਹੀ ਸਨਮਾਨਿਤ ਕਰੇ।
ਸਾਡਾ ਪੰਜਾਬ ਫੈਡਰੇਸ਼ਨ ਅਤੇ ਕਿਸਾਨ ਯੂਨੀਅਨ ਚੜੂਨੀ ਨੇ ਹਿੰਦੂ ਧਰਮ ਛੱਡ ਕੇ ਸਿੰਘ ਸਜੇ ਸੰਦੀਪ ਸਿੰਘ ਦੀ ਮਾਰ ਕੁਟਾਈ ਅਤੇ ਕੇਸਾਂ ਦੀ ਬੇਅਦਬੀ ਕਰਨ ਦੇ ਮਾਮਲੇ ਦਾ ਸਖਤ ਨੋਟਿਸ ਲਿਆ। ਕਿਸਾਨ ਯੂਨੀਅਨ ਚੜੂਨੀ ਨੇ ਪੰਜਾਬ ਯੂਥ ਪ੍ਰਧਾਨ ਅਤੇ ਫੈਡਰੇਸ਼ਨ ਦੇ ਪ੍ਰਧਾਨ ਇੰਦਰਪਾਲ ਸਿੰਘ ਵੱਲੋਂ ਇਸ ਸਬੰਧ ਵਿੱਚ ਐਸਐਸਪੀ ਫੈਡਰੇਸ਼ਨ ਦੇ ਪ੍ਰਧਾਨ ਇੰਦਰਪਾਲ ਸਿੰਘ ਵੱਲੋਂ ਇਸ ਸਬੰਧ ਵਿੱਚ ਐਸਐਸਪੀ ਗੁਰਦਾਸਪੁਰ ਨੂੰ ਮੰਗ ਪੱਤਰ ਵੀ ਦਿੱਤਾ ਗਿਆ। ਇੰਦਰਪਾਲ ਸਿੰਘ ਨੇ ਦੱਸਿਆ ਹੈ ਕਿ ਸੰਦੀਪ ਸਿੰਘ ਜੋ ਬਰਿਆਰ ਦਾ ਵਾਸੀ ਹੈ, ਜਿਸ ਨੇ 2009 ਵਿੱਚ ਅੰਮ੍ਰਿਤ ਛੱਡ ਕੇ ਸਿੱਖੀ ਧਾਰਨ ਕੀਤੀ ਸੀ, ਜਿਸ ਦਾ ਪਿਛੋਕੜ ਹਿੰਦੂ ਧਰਮ ਨਾਲ ਸੰਬੰਧਿਤ ਸੀ। ਅੰਮ੍ਰਿਤ ਛਕਣ ਤੋਂ ਬਾਅਦ ਹੀ ਉਸਦੇ ਨਜ਼ਦੀਕ ਉਸਦੇ ਵਸਦੇ ਉਸਦੇ ਹੀ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਕੇਸਾਂ ਨੂੰ ਲੈ ਕੇ, ਕਕਾਰਾਂ ਨੂੰ ਲੈ ਕੇ ਨਫ਼ਰਤ ਭਰੇ ਸ਼ਬਦਾਂ ਨਾਲ ਚਿੜਾਉਣਾ ਸ਼ੁਰੂ ਕਰ ਦਿੱਤਾ ਸੀ। ਬੀਤੇ ਦਿਨ ਪਿੰਡ ਬਰਿਆਰ, ਜ਼ਿਲ੍ਹਾ ਗੁਰਦਾਸਪੁਰ, ਥਾਣਾ ਦੀਨਾਨਗਰ ਵਿਖੇ ਸੰਦੀਪ ਸਿੰਘ ਨਾਲ ਇਹਨਾਂ ਹਾਲਾਤਾਂ ਨੂੰ ਲੈ ਕੇ ਝਗੜਾ ਹੋ ਗਿਆ ਤੇ ਦੋਸ਼ੀਆਂ ਵੱਲੋਂ ਉਸਦੇ ਕਕਾਰਾਂ ਦੀ, ਕੇਸਾਂ ਦੀ, ਦਸਤਾਰਾਂ ਦੀ ਬੇਅਦਬੀ ਕੀਤੀ ਗਈ।
ਅੱਜ ਗੁਰਦਾਸਪੁਰ ਦੀਆਂ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਸਿਰਫ ਆਗੂ ਸਹਿਬਾਨ ਜੋ ਐਸਐਸਪੀ ਦਫ਼ਤਰ ਗੁਰਦਾਸਪੁਰ ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਆ, ਔਰ ਜਿਸ ਦਾ ਮੇਨ ਕਾਰਨ ਇਹ ਹੈ ਕਿ ਜੋ ਗਿਆਨੀ ਸੰਦੀਪ ਸਿੰਘ ਵਾਸੀ ਪਿੰਡ ਬਰਿਆਰ, ਜੋ ਪਿਛਲੇ ਦਿਨੀ ਕੁਝ ਸ਼ਰਾਰਤੀ ਅਨਸਰਾਂ ਨੇ ਸਿੱਧੇ ਤੌਰ ਤੇ ਟਾਰਗੇਟ ਕਰਕੇ ਸੰਦੀਪ ਸਿੰਘ ਹੋਣਾ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਔਰ ਕਕਾਰਾਂ ਦੀ ਵੀ ਬੇਅਦਬੀ ਕੀਤੀ ਗਈ। ਵੱਖ-ਵੱਖ ਪਿੰਡਾਂ ਦੇ ਵਿੱਚ ਗਿਆਨੀ ਸੰਦੀਪ ਸਿੰਘ ਹੋਣਾ ਵੱਲੋਂ ਜਿੱਥੇ ਗੁਰਮਤਿ ਦੀਆਂ ਕਲਾਸਾਂ ਲਗਾਈਆਂ ਜਾਂਦੀਆਂ ਨੇ, ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ, ਇੱਕ ਪ੍ਰਚਾਰਕ ਦੇ ਰੂਪ ਦੇ ਵਿੱਚ ਉਹ ਸਮਾਜ ਦੇ ਵਿੱਚ ਵਿਚਰ ਰਹੇ ਨੇ, ਪਰ ਉਹਨਾਂ ਦੇ ਹੀ ਕੁਝ ਸ਼ਰਾਰਤੀ ਅਨਸਰ ਜੋ ਉਹਨਾਂ ਦੇ ਆਂਢ ਗੁਆਂਢ ਵਿੱਚ ਵਸਦੇ ਆ, ਉਹ ਲੰਬੇ ਸਮੇਂ ਤੋਂ ਪਿਛਲੇ ਕਾਫੀ ਕੁਝ ਸਾਲਾਂ ਤੋਂ ਉਹਨਾਂ ਨੂੰ ਹਰ ਗੱਲ ਦੇ ਉੱਪਰ ਤੰਗ ਪਰੇਸ਼ਾਨ ਕਰਦੇ ਨੇ। ਕਾਫੀ ਉਹਨਾਂ ਦੇ ਖਿਲਾਫ ਉਹਨਾਂ ਨੇ ਅੱਗੇ ਵੀ ਐਕਸ਼ਨ ਚੁੱਕੇ ਨੇ। ਹੁਣ ਫੇਰ ਕੋਈ ਨਾ ਕੋਈ ਬਹਾਨਾ ਬਣਾ ਕੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਔਰ ਇਸ ਦਾ ਸਖਤ ਵਿਰੋਧ ਕਰਦਿਆਂ ਅੱਜ ਸਾਰੀਆਂ ਜਥੇਬੰਦੀ ਐਸਐਸਪੀ ਗੁਰਦਾਸਪੁਰ ਪਹੁੰਚੀਆਂ ਨੇ ਕਿ ਜੋ ਕੇਸਾਂ ਦੀ ਔਰ ਕਕਾਰਾਂ ਦੀ ਬੇਅਦਬੀ ਕੀਤੀ ਗਈ ਆ, ਉਹਦੇ ਉੱਪਰ ਬਣਦੀ ਜਿਹੜੀ ਆ ਕਾਰਵਾਈ ਕੀਤੀ ਜਾਵੇ, ਉਹਨਾਂ ਧਾਰਾਵਾਂ ਦੇ ਤਹਿਤ ਇਹਨਾਂ ਸ਼ਰਾਰਤੀ ਅਨਸਰਾਂ ਦੇ ਉੱਪਰ ਪਰਚਾ ਦਰਜ ਕੀਤਾ ਜਾਵੇ। ਇਹ ਅਪੀਲ ਲੈ ਕੇ, ਇਹ ਮੰਗ ਲੈ ਕੇ ਅਸੀਂ ਐਸਐਸਪੀ ਗੁਰਦਾਸਪੁਰ ਜੀ ਕੋਲ ਪਹੁੰਚੇ ਆ ਔਰ ਆਸ ਕਰਦੇ ਆ ਕਿ ਇਹ ਸਾਰੀਆਂ ਸਿੱਖ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਸਾਡੀ ਜਿਹੜੀ ਦਰਦ ਆ ਉਹਨੂੰ ਪ੍ਰਸ਼ਾਸਨ ਮਹਿਸੂਸ ਕਰੂਗਾ ਔਰ ਜਿਹੜੀ ਬਣਦੀ ਕਾਰਵਾਈ ਆ ਉਹ ਇਹਨਾਂ ਦੋਸ਼ੀਆਂ ਦੇ ਉੱਪਰ ਕੀਤੀ ਜਾਵੇਗੀ।
ਅੱਜ ਇੱਥੇ ਸਾਰੇ ਜੋ ਇਲਾਕੇ ਦੇ ਸਿੰਘ ਨੇ ਇੱਥੇ ਇਕੱਠੇ ਹੋਏ ਨੇ, ਜੋ ਸੰਦੀਪ ਸਿੰਘ ਬਰਿਆਰਾਂ ਦਾ ਰਹਿਣ ਵਾਲਾ ਹੈ, ਉਹਦਾ ਜੋ ਝਗੜਾ ਹੋਇਆ ਸੀ, ਉਹਦੇ ਵਿੱਚ ਜੋ ਉਹਦੇ ਗਵਾਂਢੀ ਨੇ ਉਹਨਾਂ ਨੇ ਝਗੜਾ ਤੇ ਕੀਤਾ ਹੀ ਕੀਤਾ, ਪਰ ਇੱਕ ਆਪਸ ਦੇ ਵਿੱਚ ਝਗੜਾ ਹੋ ਜਾਂਦਾ। ਇੱਕ ਉਹਨਾਂ ਦੀ ਦਸਤਾਰ ਲਾਹੀ ਗਈ ਹੈ ਤੇ ਕੰਘਾ ਜਿਹੜਾ ਫੜ ਕੇ ਤੋੜਿਆ ਗਿਆ ਉਹਨੂੰ ਜਾਣ ਬੁੱਝ ਕੇ, ਉਹਦੇ ਕਕਾਰਾਂ ਦੀ ਬੇਅਦਬੀ, ਉਹਦੀ ਸ੍ਰੀ ਸਾਹਿਬ ਦੀ, ਉਹਦੇ ਕੰਘੇ ਦੀ, ਉਹਨੂੰ ਕੇਸਾਂ ਤੋਂ ਫੜ ਫੜ ਕੇ ਥੱਲੇ ਸੁੱਟਿਆ ਗਿਆ, ਉਹਦਾ ਸਿਰ ਥੱਲੇ ਮਾਰਿਆ ਗਿਆ, ਜਿਹਦੇ ਨਾਲ ਜੋ ਰਿਪੋਰਟ ਦੇ ਵਿੱਚ ਆਇਆ ਤੇ ਉਹਦੇ ਸਿਰ ਦੇ ਵਿੱਚ ਖੂਨ ਵੀ ਜੰਮਿਆ। ਤੇ ਇਹ ਹੁਣ ਦਾ ਕੰਮ ਨਹੀਂ, ਇਹ ਕੋਈ ਅੱਜ ਤੋਂ 3-4 ਸਾਲ ਪਹਿਲਾਂ ਅਸੀਂ ਪਹਿਲਾਂ ਵੀ ਇਹਨਾਂ ਦੇ ਘਰ, ਇਹਨਾਂ ਦੇ ਪਿੰਡ ਇਕੱਠੇ ਹੋਏ ਸੀ ਤੇ ਇਹਨਾਂ ਦੀ ਚੌਂਕੀ ਵਿੱਚ ਇਹ ਰਿਪੋਰਟ ਵੀ ਕੀਤੀ ਗਈ ਸੀ। ਉਦੋਂ ਇਹਦੀ ਸਿੰਘਣੀ ਦੀ ਦਸਤਾਰ ਲਾਹੀ ਗਈ ਸੀ ਤੇ ਇਹਦੀ ਸ੍ਰੀ ਸਾਹਿਬ ਦੀ ਵੀ ਬੇਅਦਬੀ ਉਦੋਂ ਕੀਤੀ ਗਈ ਸੀ। ਉਦੋਂ ਚੌਂਕੀ ਵਿੱਚ ਬਹਿ ਕੇ ਤੇ ਬਰਿਆਰਾਂ ਚੌਂਕੀ ਦੇ ਵਿੱਚ ਬਹਿ ਕੇ ਸਾਰੇ ਸਿੰਘਾਂ ਦੇ ਸਾਹਮਣੇ ਇਹ ਫੈਸਲਾ ਹੋਇਆ ਸੀ, ਇਹਨਾਂ ਦਾ ਝਗੜਾ ਮੁੱਕਾ। ਉਦੋਂ ਬਾਅਦ ਚ ਉੱਥੇ ਕਈ ਵਾਰ ਉਸੇ ਚੌਂਕੀ ਦੇ ਵਿੱਚ ਇਹਨਾਂ ਦਾ ਬਹਿ ਕੇ ਫੈਸਲਾ ਹੋਇਆ। ਤੇ ਹੁਣ ਜਿਹੜੀ ਲੜਾਈ ਹੋਈ ਹੈ, ਸੰਦੀਪ ਸਿੰਘ ਹੁਣ ਉੱਥੇ ਸਰਕਾਰੀ ਹਸਪਤਾਲ ਉੱਥੇ ਦਾਖਲ ਹੈ, ਉਹਨੂੰ ਸੱਟਾਂ ਲੱਗੀਆਂ ਨੇ ਤੇ ਇਹਨਾਂ ਨੇ ਇਹਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ। ਤੇ ਅਸੀਂ ਉੱਥੇ ਹਸਪਤਾਲ ਵੀ ਗਏ ਸੀ ਕੱਲ੍ਹ, ਇੱਥੇ ਦੀਨਾਨਗਰ ਥਾਣੇ ਦੇ ਵਿੱਚ ਵੀ ਗਏ ਸੀ ਤੇ ਉਹਨਾਂ ਨੂੰ ਕੱਲ੍ਹ ਦਾ ਸਮਾਂ ਦਿੱਤਾ ਗਿਆ ਸੀ, ਪਰ ਉਹ ਕੋਈ ਕਾਰਵਾਈ ਹੁਣ ਤੱਕ ਨਹੀਂ ਕੀਤੀ ਗਈ। ਤੇ ਹੁਣ ਅਸੀਂ ਸਾਰੇ ਸਿੰਘ ਇਕੱਠੇ ਹੋ ਕੇ ਤੇ ਐਸਐਸਪੀ ਸਾਹਿਬ ਨੂੰ ਮਿਲਣ ਆਏ ਆ, ਉਹਨਾਂ ਨੂੰ ਆਪਣੀ ਐਪਲੀਕੇਸ਼ਨ ਦਵਾਂਗੇ ਤੇ ਸਾਨੂੰ ਉਮੀਦ ਹੈ ਵੀ ਉਹ ਜੋ ਇਹ ਲੰਮੇ ਸਮੇਂ ਤੋਂ ਸੰਦੀਪ ਸਿੰਘ ਦਾ ਝਗੜਾ ਚੱਲਦਾ, ਉਹਦੀ ਆਪਣੇ ਇਹਦਾ ਖਤਮ ਕਰਨਗੇ। ਸੋ ਉਹਨਾਂ ਨੂੰ ਮਿਲ ਕੇ ਤੇ ਬਾਅਦ ਦੇ ਵਿੱਚ ਜੋ ਵੀ ਇਹਦੋਂ ਅੱਗੇ ਕਾਰਵਾਈ ਹੋਏਗੀ, ਉਹ ਸਾਰੇ ਸਿੰਘ ਇਨਸਾਫ, ਸਾਨੂੰ ਉਮੀਦ ਹੈ ਵੀ ਇਨਸਾਫ ਮਿਲੇਗਾ ਤੇ ਬਾਕੀ ਜੋ ਬਾਅਦ ਵਿੱਚ ਹੋਏਗੀ ਉਹ ਸਾਰੇ ਸਿੰਘ ਮਿਲਣਗੇ ਤੇ ਉਹ ਜੋ ਵੀ ਹੋਏਗਾ ਅੱਗੇ ਕਾਰਵਾਈ ਕਰਨਗੇ। ਕਾਰਨ ਇਹ ਹੈ ਵੀ ਇਹ ਹਿੰਦੂ ਪਰਿਵਾਰ ਨਾਲ ਸੰਬੰਧਿਤ ਰੱਖਦੇ ਨੇ ਤੇ ਇਹਨਾਂ ਨੇ ਅੰਮ੍ਰਿਤ ਛਕ ਲਿਆ, ਇਹ ਸਿੱਖ ਬਣ ਗਏ ਨੇ, ਲਾਗੇ ਸਾਰੇ ਪਰਿਵਾਰ ਦੂਸਰੇ ਨੇ। ਉਹ ਇਹਨਾਂ ਨਾਲ ਜੋ ਆਪਸ ਦੇ ਵਿੱਚ ਇਹਨਾਂ ਦਾ ਭਾਈਚਾਰਾ ਸਾਰਾ, ਉਹ ਇਹਨਾਂ ਨਾਲ ਈਰਖਾ ਕਰਦਾ। ਪਹਿਲਾਂ ਜਦੋਂ ਪਹਿਲੀ ਵਾਰ ਇਹ ਜਿਹੜਾ ਮਸਲਾ ਸਾਡੇ ਧਿਆਨ ਵਿੱਚ ਆਇਆ ਸੀ, ਉਦੋਂ ਵੀ ਇਹਨੇ ਪੋਥੀਆਂ ਰੱਖੀਆਂ ਸੀ ਤੇ ਉਦੋਂ ਥਾਣੇ ਵਿੱਚ ਉੱਥੇ ਜੋ ਚੌਂਕੀ ਹੈ ਇਹਨਾਂ ਦੇ ਪਿੰਡ, ਉੱਥੇ ਇਹ ਬੀੜੀਆਂ ਸੁੱਟਣ ਦਾ ਕੇਸ ਆਇਆ ਸੀ। ਇਹ ਜਥੇਬੰਦੀ ਵੱਲੋਂ ਸਾਨੂੰ ਭੇਜਿਆ ਗਿਆ ਸੀ ਤੇ ਉਦੋਂ ਵੀ ਇਹਨੇ ਪੋਥੀਆਂ ਰੱਖੀਆਂ ਸੀ ਘਰ ਤੇ ਉਹ ਬੀੜੀਆਂ ਸੁੱਟਦੇ ਰਹੇ ਨੇ ਇਹਨਾਂ ਦੇ ਘਰ ਲਾਗੇ।
ਜੇਕਰ ਇੱਥੇ ਇਨਸਾਫ ਮਿਲਦਾ ਠੀਕ ਹੈ, ਨਹੀਂ ਤੇ ਅਕਾਲ ਤਖ਼ਤ ਸਾਹਿਬ ਨੂੰ ਵੀ ਕਹਿ ਲਓਗੇ ਕੰਪਲੇਂਟ ਜੀ।
ਲੋਹੜੀ ਦਾ ਤਿਉਹਾਰ ਆ ਰਿਹਾ ਹੈ ਅਤੇ ਅਕਸਰ ਵੇਖਿਆ ਜਾਂਦਾ ਹੈ ਕਿ ਤਿਉਹਾਰਾਂ ਦੇ ਮੱਦੇਨਜ਼ਰ ਦੁਕਾਨਦਾਰਾਂ ਵੱਲੋਂ ਸੜਕ ਤੇ ਅੱਧ ਵਿਚਕਾਰ ਸਜਾਈਆਂ ਗਈਆਂ ਦੁਕਾਨਾਂ ਕਾਰਨ ਟ੍ਰੈਫਿਕ ਸਮੱਸਿਆ ਗੰਭੀਰ ਹੋ ਜਾਂਦੀ ਹੈ ਤੇ ਇਸ ਦੇ ਨਾਲ ਹੀ ਕੁਝ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਬੋਰਡ ਵੀ ਸੜਕ ਤੇ ਅੱਧ ਵਿਚਕਾਰ ਲਗਾਏ ਜਾਂਦੇ ਹਨ। ਦੇਰ ਸ਼ਾਮ ਐਸਪੀ ਹੈੱਡਕੁਆਰਟਰ ਯੁਗਰਾਜ ਸਿੰਘ ਸ਼ਹਿਰ ਦੇ ਮੁੱਖ ਵਿਚਕਾਰ ਹਨੂਮਾਨ ਚੌਂਕ ਤੋਂ ਤਿਬੜੀ ਰੋਡ ਵੱਲ ਨਿਕਲੇ, ਜਿੱਥੇ ਦੁਕਾਨਦਾਰਾਂ ਵੱਲੋਂ ਸੜਕ ਦੇ ਅੱਧ ਵਿਚਕਾਰ ਲੋਹੜੀ ਦੇ ਤਿਉਹਾਰ ਨਾਲ ਸੰਬੰਧਿਤ ਸਮਾਨ ਕਾਊਂਟਰ ਲਗਾ ਕੇ ਸਜਾਇਆ ਗਿਆ ਸੀ। ਉੱਥੇ ਦੁਕਾਨਦਾਰਾਂ ਦੇ ਅੱਗੇ ਨਾਜਾਇਜ਼ ਪਾਰਕਿੰਗ ਅਤੇ ਦੁਕਾਨਦਾਰਾਂ ਦੇ ਬੋਰਡ ਵੀ ਪਏ ਦੇਖੇ ਗਏ, ਜਿਸ ਤੇ ਐਸਪੀਡੀ ਹੈੱਡਕੁਆਰਟਰ ਵੱਲੋਂ ਸਾਰੀਆਂ ਦੁਕਾਨਾਂ ਪਿੱਛੇ ਹਟਵਾਈਆਂ ਗਈਆਂ ਤੇ ਬੋਰਡ ਵੀ ਚੁਕਵਾ ਦਿੱਤੇ ਗਏ।
ਇੱਕ ਨੇ ਹੀ ਸਾਨੂੰ ਇਨਫੋਰਮੇਸ਼ਨਸ ਦਿੱਤੀਆਂ ਸੀਗੀਆਂ, ਕੰਪਲੇਂਟਸ ਦਿੱਤੀਆਂ ਸੀਗੀਆਂ ਕਿ ਹਨੂਮਾਨ ਚੌਂਕ ਗੁਰਦਾਸਪੁਰ ਦੇ ਵਿੱਚ ਜਿਹੜਾ ਹੈਗਾ ਆ, ਉਹ ਪਾਰਕਿੰਗ ਦੀ ਜਗ੍ਹਾ ਨਹੀਂ ਮਿਲਦੀ ਹੈਗੀ।
ਉਹ ਪਾਰਕਿੰਗ ਦੀ ਜਗ੍ਹਾ ਨੂੰ ਸਹੀ ਦਰੁਸਤ ਕਰਨ ਵਾਸਤੇ ਅੱਜ ਅਸੀਂ ਪੂਰੀ ਮੁਹਿੰਮ ਚਲਾਈ ਹੈ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ। ਔਰ ਇਹਦੇ ਵਿੱਚ ਅੱਜ ਅਸੀਂ ਦੇਖਿਆ ਕਿ ਕਾਫੀ ਸਾਰੀਆਂ ਸ਼ਾਪਸ ਦੇ ਜਿਹੜੇ ਓਨਰਸ ਹੈਗੇ ਆ, ਉਹਨਾਂ ਨੇ ਸ਼ਾਪਸ ਦੇ ਬਾਹਰ ਸਮਾਨ ਰੱਖਿਆ ਹੋਇਆ। ਸੋ ਉਹਨਾਂ ਸਾਰਿਆਂ ਨੂੰ ਅੱਜ ਅਸੀਂ ਜਿਹੜੀ ਉਹ ਰਿਕੁਐਸਟ ਕੀਤੀ ਆ, ਵਾਰਨਿੰਗ ਦਿੱਤੀ ਆ ਕਿ ਤੁਸੀਂ ਆਪਣਾ ਸਮਾਨ ਜਿਹੜਾ ਆਪਣੀ ਸ਼ਾਪਸ ਦੇ ਅੰਦਰ ਰੱਖੋ। ਜਿਹੜੀ ਪਾਰਕਿੰਗ ਦੀ ਜਗ੍ਹਾ ਆ, ਉਹ ਪ੍ਰੋਪਰ ਪਬਲਿਕ ਦੇ ਵਾਸਤੇ ਪਾਰਕਿੰਗ ਦੇ ਵਾਸਤੇ ਖਾਲੀ ਰੱਖੀ ਜਾਵੇ, ਸੋ that ਜਿਹੜੇ ਵਹੀਕਲਸ ਨੇ ਉਹ ਪਾਰਕਿੰਗ ਵਾਲੀ ਜਗ੍ਹਾ ਤੇ ਲੱਗਣ, ਨਾ ਕਿ ਸੜਕ ਦੇ ਵਿੱਚ ਲੱਗਣ, ਕਿਉਂਕਿ ਜਦੋਂ ਸੜਕ ਦੇ ਵਿੱਚ ਵਹੀਕਲਸ ਲੱਗਦੇ ਨੇ, ਫਿਰ ਉਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਵੱਧ ਜਾਂਦੀ ਆ। ਔਰ ਇਹ ਬਹੁਤ ਆਵਾਜਾਈ ਵਾਲਾ ਬਾਜ਼ਾਰ ਹੈਗਾ ਆ, ਇਹਦੇ ਵਿੱਚ ਅਗਰ ਕੋਈ ਵੀ ਗੱਡੀ ਰੋਡ ਦੇ ਉੱਤੇ ਪਾਰਕਿੰਗ ਉਹਦੀ ਕੀਤੀ ਜਾਂਦੀ ਹੈ ਤੇ ਉਹਦਾ ਅਸਰ ਜਿਹੜਾ ਉਹ ਟ੍ਰੈਫਿਕ ਦੇ ਉੱਪਰ ਪੈਂਦਾ। ਸੋ ਟ੍ਰੈਫਿਕ ਨੂੰ ਮੱਦੇਨਜ਼ਰ ਰੱਖਦੇ ਹੋਏ, ਤਾਂ ਕਿ ਲੋਕੀ ਜਿਹੜੇ ਆ ਉਹ ਬਿਲਕੁਲ ਈਜ਼ੀਲੀ ਆਪਦੇ ਕੰਮਕਾਰ ਕੰਪਲੀਟ ਕਰਕੇ ਛੇਤੀ ਨਾਲ ਆਪਣੇ ਘਰਾਂ ਨੂੰ ਜਾ ਸਕਣ, ਉਹਨੂੰ ਮੱਦੇਨਜ਼ਰ ਰੱਖਦੇ ਹੋਏ, ਪਬਲਿਕ ਦੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਲੋਹੜੀ ਦਾ ਤਿਉਹਾਰ ਆ ਰਿਹਾ ਹੈ, 26 ਜਨਵਰੀ ਆ ਰਹੀ ਹੈ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਿਕਿਉਰਿਟੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸਪੈਸ਼ਲੀ ਜਿਹੜੇ ਵਹੀਕਲਸ ਵਿਦਆਊਟ ਨੰਬਰ ਹੈਗੇ ਨੇ, ਉਹਨਾਂ ਦੇ ਖਿਲਾਫ ਜਿਹੜੀ ਆ ਉਹ ਐਜ਼ ਪਰ ਲਾਅ ਕਾਰਵਾਈ ਕੀਤੀ ਜਾ ਰਹੀ। ਔਰ ਇਸੇ ਤਰ੍ਹਾਂ ਅਸੀਂ ਸਾਰੇ ਬਾਜ਼ਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਰਿਕੁਐਸਟ ਕਰਦੇ ਹਾਂ ਕਿ ਉਹ ਆਪਣੇ ਆਪਣੇ ਸਮਾਨ ਨੂੰ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਣ, ਤਾਂ ਜੋ ਪਾਰਕਿੰਗ ਦੀ ਜਗ੍ਹਾ ਜਿਹੜੀ ਉਹ ਖੁੱਲ੍ਹੀ ਡੁੱਲੀ ਰਹੇ। ਜ਼ਿਆਦਾ ਫਲੋ ਹੋਏਗਾ ਅਗਰ ਪਾਰਕਿੰਗ ਦੀ ਜਗ੍ਹਾ ਖੁੱਲ੍ਹੀ ਮਿਲੇਗੀ, ਲੋਕੀ ਵੱਧ ਮਾਰਕੀਟ ਦੇ ਵਿੱਚ ਆਉਣਗੇ। ਸੋ ਇਹਦੇ ਨਾਲ ਜਿਹੜਾ ਹੈਗਾ ਸ਼ਾਪਕੀਪਰਸ ਨੂੰ ਵੀ ਵੱਧ ਫਾਇਦਾ ਹੋਏਗਾ।
ਤਿਉਹਾਰਾਂ ਕਾਰਨ ਖਾਸ ਟ੍ਰੈਫਿਕ ਦਾ ਕਾਰਨ ਹੀ ਐਨਕਰੋਚਮੈਂਟ ਹੈ। ਤਿਉਹਾਰਾਂ ਕਾਰਨ ਦੁਕਾਨਦਾਰ ਕਾਫੀ ਅੱਗੇ ਤੱਕ ਵਧਾ ਲੈਂਦੇ ਆ ਦੁਕਾਨਾਂ। ਕੁਛ ਇਹਨਾਂ ਨੂੰ
ਚਲੋ ਅਸੀਂ ਸਾਰਿਆਂ ਨੂੰ ਇਹ ਰਿਕੁਐਸਟ ਕਰ ਰਹੇ ਹਾਂ। ਅਸੀਂ ਇਹਨਾਂ ਨੂੰ ਦੋ ਦੋ ਤਿੰਨ ਤਿੰਨ ਵਾਰੀ ਰਿਕੁਐਸਟ ਕਰ ਚੁੱਕੇ ਹਾਂ ਪਹਿਲਾਂ, ਅੱਜ ਫੇਰ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਔਰ ਇਹਦੇ ਨਾਲ ਅੱਜ ਅਸੀਂ ਵਾਰਨਿੰਗ ਵੀ ਦਿੱਤੀ ਹੈ ਕਿ ਇਸ ਤੋਂ ਬਾਅਦ 'ਚ ਅਸੀਂ ਕਮੇਟੀ ਨੂੰ ਨਾਲ ਲੈ ਕੇ, ਮਾਨਯੋਗ ਡੀਸੀ ਸਾਹਿਬ ਦੀ ਟੀਮ ਨੂੰ ਨਾਲ ਲੈ ਕੇ ਅਗਰ ਕੋਈ ਇਨਕਰੋਚਮੈਂਟ ਕਰੇਗਾ ਤੇ ਉਹਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕੀਤੀ ਜਾਏਗੀ।
ਬਰਨਾਲਾ ਪੁਲਿਸ ਨੇ ਨਜਾਇਜ਼ ਅਸਲੇ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਸ ਗ੍ਰਿਫਤਾਰੀ ਨਾਲ ਕੋਈ ਵੱਡੀ ਘਟਨਾ ਹੋਣ ਤੋਂ ਬਰਨਾਲਾ ਪੁਲਿਸ ਨੇ ਬਚਾਅ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਬਰਨਾਲਾ ਸੰਦੀਪ ਕੁਮਾਰ ਮਲਿਕ ਨੇ ਦੱਸਿਆ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸ਼ੁਭਮ ਉਰਫ ਸ਼ੁੱਭੀ ਨਿਵਾਸੀ ਬਰਨਾਲਾ ਪਾਸ ਇੱਕ ਨਜਾਇਜ਼ ਅਸਲਾ ਹੈ। ਪੁਲਿਸ ਨੇ ਸੂਚਨਾ ਮਿਲਦੇ ਹੀ ਸ਼ੁਭਮ ਉਰਫ ਸ਼ੁੱਭੀ ਨੂੰ ਗ੍ਰਿਫਤਾਰ ਕਰਕੇ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਤਾਂ ਉਸਨੇ ਇਸ ਪੁੱਛਤਾਛ ਵਿੱਚ ਆਪਣੇ ਇੱਕ ਹੋਰ ਸਾਥੀ ਦਾ ਨਾਮ ਜਗ ਜ਼ਾਹਿਰ ਕੀਤਾ ਗਿਆ। ਪੁਲਿਸ ਨੇ ਪੁੱਛਤਾਛ ਤੋਂ ਬਾਅਦ ਜਸਵੀਰ ਉਰਫ ਜੱਸੀ ਨੂੰ ਫਿਰੋਜ਼ਪੁਰ ਜੇਲ੍ਹ ਵਿੱਚੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਨਾਂ ਦਾ ਮਾਣਯੋਗ ਅਦਾਲਤ ਵਿੱਚ ਰਿਮਾਂਡ ਹਾਸਲ ਕੀਤਾ। ਇਸ ਰਿਮਾਂਡ ਦੌਰਾਨ ਪੁਲਿਸ ਨੇ ਨਿਸ਼ਾਨਦੇਹੀ ਕਰਦਿਆਂ ਦੋ ਹੋਰ ਨਾਜਾਇਜ਼ ਅਸਲੇ ਬਰਾਮਦ ਕਰਵਾਏ ਹਨ।
ਇਸ ਨੂੰ ਇੱਕ ਹੋਰ ਅੱਛੀ ਉਪਲਬਧੀ ਇਸ ਨਵੇਂ ਸਾਲ ਦੇ ਵਿੱਚ ਸ਼ੁਰੂਆਤ ਦੇ ਵਿੱਚ ਮਿਲੀ ਹੈ, ਜਿਹਦੇ ਵਿੱਚ ਕਿ ਇੱਕ ਇੰਟੈਲੀਜੈਂਸ ਇਨਪੁਟ ਤੇ ਸੀਕ੍ਰੇਟ ਇਨਫੋਰਮੇਸ਼ਨ ਤੇ ਵਰਕ ਕਰਦੇ ਹੋਏ ਸਾਡੇ ਡਿਟੈਕਟਿਵ ਵਿੰਗ, ਜਿਹਨੂੰ ਕਿ ਲੀਡ ਕਰ ਰਹੇ ਸੀਗੇ ਸਾਡੇ ਐਸਪੀਡੀ ਸੰਦੀਪ ਮੰਡ ਜੀ, ਉਹਨਾਂ ਦੇ ਨਾਲ ਡੀਐਸਪੀਡੀ ਰਜਿੰਦਰਪਾਲ ਜੀ, ਇੰਚਾਰਜ ਸੀਆਈਏ ਇੰਸਪੈਕਟਰ ਬਲਜੀਤ ਸਿੰਘ, ਉਹਨਾਂ ਦੀ ਟੀਮ, ਟੈਕਨੀਕਲ ਟੀਮ ਸਾਡੀ ਐਂਡ ਬਾਕੀ ਆਫਸਰਸ ਵੀ, ਉਹਨਾਂ ਨੂੰ ਇੱਕ ਇਤਲਾਹ ਤੇ ਕੰਮ ਕਰਦੇ ਹੋਏ ਅੱਛੀ ਉਪਲਬਧੀ ਮਿਲੀ, ਜਿਹਦੇ ਵਿੱਚ ਕਿ ਇੱਕ ਬੰਦਾ ਸ਼ੁਭਮ ਉਰਫ ਸ਼ੁਭੀ ਕਰਕੇ ਹੈਗਾ, ਜਿਹਦੇ ਤੇ ਪਹਿਲਾਂ ਵੀ ਕਈ ਐਫਆਈਆਰਸ ਲੌਜਡ ਹੈ। ਉਹਦੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਬਈ ਇਹਦੇ ਕੋਲ ਅਸਲਾ ਹੋ ਸਕਦਾ ਹੈ। ਜਦੋਂ ਅਸੀਂ ਐਫਆਈਆਰ ਲੌਜ ਕਰਕੇ ਐਂਡ ਡਿਊਰਿੰਗ ਇਨਵੈਸਟੀਗੇਸ਼ਨ ਨੂੰ ਕਾਬੂ ਕੀਤਾ ਤੇ ਸਾਨੂੰ ਇੱਕ 32 ਬੋਰ ਦਾ ਕੰਟਰੀ ਮੇਡ ਵੈਪਨ ਮਿਲਿਆ ਐਂਡ 2 ਲਾਈਵ ਕਾਰਟ੍ਰਿਜਸ। ਜਦੋਂ ਫਰਦਰ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਿਆ ਕਿ ਜਸਦੇਵ ਸਿੰਘ ਉਰਫ ਜੱਸੀ ਉਰਫ ਪੈਂਚਰ ਕਰਕੇ ਇੱਕ ਹੋਰ ਇੰਡੀਵਿਜੂਅਲ ਹੈਗਾ, ਜਿਹਨੇ ਕਿ ਇਹਨੂੰ ਇਤਲਾਹ ਦਿੱਤੀ ਸੀਗੀ ਐਂਡ ਪਿਕਅਪ ਕਰਾਏ ਸੀਗੇ ਵੈਪਨਸ। ਜੋ ਇਹ ਜਸਦੇਵ ਸਿੰਘ ਦਾ ਪਤਾ ਕੀਤਾ ਤੇ ਪਤਾ ਲੱਗਿਆ ਕਿ ਇਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਲੌਜਡ ਹੈ ਐਂਡ ਫਿਰ ਉੱਥੋਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਤੇ ਹੋਰ ਫਰਦਰ ਇੰਟਰੋਗੇਸ਼ਨ ਦੇ ਵਿੱਚ ਪਤਾ ਲੱਗਿਆ ਕਿ ਇਹ ਇੱਕ ਨਹੀਂ, ਇਹਨੂੰ 3 ਵੈਪਨ ਉਹਨੇ ਪਿਕ ਕਰਾਏ, ਲਿਫਟ ਕਰਾਏ ਸੀਗੇ ਤੇ ਉਹ ਬਾਕੀ 2 ਹੋਰ ਵੈਪਨ ਸਾਨੂੰ ਰਿਕਵਰ ਹੋਏ ਆ, ਜਿਹਦੇ ਵਿੱਚ ਕਿ ਇੱਕ ਜਿੱਦਾਂ ਤੁਹਾਨੂੰ ਸ਼ੋਅ ਵੀ ਕੀਤਾ ਕਿ ਇੱਕ ਫੋਰਨ ਮੇਡ ਗਲੋਕ ਪਿਸਟਲ ਹੈਗਾ, ਉਹਦੇ 2 ਲਾਈਵ ਕਾਰਟ੍ਰਿਜਸ ਹੈ ਤੇ ਇੱਕ ਹੋਰ ਕੰਟਰੀ ਮੇਡ 30 ਬੋਰ ਵੈਪਨ ਹੈਗਾ ਐਂਡ ਉਹਦੇ ਵੀ 2 live cartridges. So total 3 weapons and 6 live cartridges have been recovered and 2 accused ਇਹ ਅਸੀਂ ਫੜੇ ਹੈਗੇ। ਜੋ ਕਿ ਸ਼ੁਭਮ ਹੈਗਾ, ਉਹਦੇ ਤੇ ਜੋ ਹਾਲ ਕੀ ਘੜੀ ਸਾਨੂੰ ਪਤਾ ਲੱਗਿਆ 7 FIR ਪਹਿਲਾਂ ਹੀ ਲੌਜਡ ਹੈ, ਜੋ ਕਿ ਲੜਾਈ ਝਗੜਿਆਂ ਦੀ 307 ਦੀ ਵੀ FIR ਹੈ, NDPS and arms act ਦੀ ਹੈਗੀ। ਐਂਡ ਜਸਦੇਵ ਸਿੰਘ ਉਰਫ ਜੱਸੀ ਉਰਫ ਪੈਂਚਰ ਜਿਹੜਾ ਹੈਗਾ, ਇਹਦੇ ਤੇ ਵੀ 19 FIRs ਲੌਜਡ ਹੈ, ਮੇਨਲੀ ਇਹ ਵੀ ਐਕਸਟੋਰਸ਼ਨ ਦੀ, 307 ਲੜਾਈ ਝਗੜੇ ਐਂਡ ਆਰਮਸ ਐਕਟ the FIRs ਹੈ। ਤੋ as you can make out ਕਿ ਪਹਿਲਾਂ ਹੀ ਇਹਨਾਂ ਦੇ ਕਾਫੀ ਕ੍ਰਿਮੀਨਲ ਐਂਟੀਸੀਡੈਂਟਸ ਹੈ ਐਂਡ ਰਿਕਵਰੀ ਸ਼ੋਅ ਕਰਦੀ ਹੈ ਕ੍ਰਿਮੀਨਲ ਮਾਈਂਡਡ ਬੰਦੇ ਹੈ। ਇਹਨਾਂ ਨੂੰ ਗ੍ਰਿਫਤ ਦੇ ਵਿੱਚ ਲੈ ਕੇ ਅਸੀਂ ਕਾਫੀ ਐਂਟੀਸਿਪੇਟ ਕਰਦੇ ਹਾਂ ਕਿ ਇਹਨਾਂ ਨੇ ਕਈ ਕ੍ਰਾਈਮ ਕਰਨੇ ਸੀਗੇ, ਜਿਹਨੂੰ ਕਿ ਬਰਨਾਲਾ ਪੁਲਿਸ ਰੋਕਣ ਦੇ ਵਿੱਚ ਕਾਮਯਾਬ ਹੋਈ।
ਕੋਈ ਗੈਂਗ ਨਾਲ ਸੰਬੰਧ ਹੈਗੇ ਸਰ ਕੋਈ?
ਦੇਖੋ, ਹਾਲ ਕੀ ਘੜੀ ਇਨਵੈਸਟੀਗੇਸ਼ਨਸ ਹੋ ਰਹੀ ਹੈ, ਅਭੀ ਸਾਡੇ ਕੋਲ ਪ੍ਰੋਡਕਸ਼ਨ ਵਾਰੰਟ ਤੇ ਹੈਗੇ ਹੀ ਹੈ ਤੇ ਜਿੱਦਾਂ ਕਿ ਤੁਹਾਨੂੰ ਪਤਾ ਲੱਗ ਹੀ ਰਿਹਾ ਕਈ ਵੈਪਨਸ ਦੀ ਰਿਕਵਰੀ ਹੋ ਗਈ ਹੈ। ਵੀ ਆਰ ਹੋਪਫੁਲ ਕਿ ਇਹਦੇ ਵਿੱਚ ਇਹਨਾਂ ਦੇ ਹੋਰ ਸਾਥੀ ਜਾਂ ਹੋਰ ਵੀ ਰਿਕਵਰੀਜ਼ ਹੋਣ ਦੀ ਉਮੀਦ ਹੈਗੀ ਸਾਨੂੰ।
ਕੋਈ
ਲੱਗਦਾ ਸੀ ਜੀ ਕੋਈ ਇੱਥੇ ਕੋਈ ਵਾਰਦਾਤ ਕਰ?
ਦੇਖੋ ਜੀ, ਇਹ ਜਿੱਦਾਂ ਕਿ ਇਹਨਾਂ ਦੇ ਲੜਾਈ ਝਗੜਿਆਂ ਦੇ ਹੈਗੇ ਪਰਚੇ, ਆਰਮਜ਼ ਐਕਟ ਦੇ ਪਹਿਲਾਂ ਵੀ ਪਰਚੇ ਦਰਜ ਹੈ, ਤੋ ਇਹ ਡੈਫੀਨੇਟਲੀ ਜੋ ਵੈਪਨ ਇਹਨਾਂ ਨੇ ਇੱਥੇ ਇਕੱਠੇ ਕੀਤੇ ਹੋਏ ਸੀਗੇ, 3 ਵੈਪਨ, ਸੋਫਿਸਟੀਕੇਟਿਡ ਵੈਪਨ ਵੀ ਉਹਦੇ ਵਿੱਚ ਹੈਗੇ, ਤਾਂ ਡੈਫੀਨੇਟਲੀ ਕੋਈ ਕ੍ਰਾਈਮ ਕਰਨਾ ਸੀਗਾ। ਬਟ ਹਾਲ ਕੀ ਘੜੀ ਕੋਈ ਪਾਰਟਿਕੂਲਰ ਕ੍ਰਾਈਮ ਦਾ ਨਹੀਂ ਪਤਾ ਲੱਗਿਆ, ਬਟ ਉਹ ਵੀ ਅਸੀਂ ਹਰ ਐਂਗਲ ਤੋਂ ਚੈੱਕ ਕਰ ਰਹੇ ਹਾਂ।
ਸਰ, ਫੋਰਨ ਮੇਡ ਪਿਸਟਲ ਦਾ ਫੜੇ ਜਾਣਾ ਜ਼ਾਹਰ ਕਰਦਾ ਕਿ ਪ੍ਰੋਫੈਸ਼ਨਲ ਗੈਂਗਸਟਰ, ਕੋਈ ਗੈਂਗ ਜਿਹੜਾ ਹੈ, ਕੋਈ ਇਦਾਂ ਦੀ ਇਨਕੁਆਇਰੀ ਦੇ ਵਿੱਚ?
ਜੀ, ਡੈਫੀਨੇਟਲੀ ਅਸੀਂ ਇਹਨਾਂ ਤੇ ਜੋ ਬਣਦੇ ਸੈਕਸ਼ਨ ਹੈ ਜੋ ਆਰਗੇਨਾਈਜ਼ਡ ਕ੍ਰਾਈਮ ਦੇ, ਉਹ ਵੀ ਜੋ ਐਪਲੀਕੇਬਲ ਹੁੰਦੇ ਉਹ ਵੀ ਲਾਏ ਜਾਣਗੇ ਐਂਡ ਅਸੀਂ ਇਹਦੀ ਤਹਿ ਤੱਕ ਜਾਵਾਂਗੇ।
ਤੇ ਸਰ, ਰਿਮਾਂਡ ਵਗੈਰਾ ਜੀ?
ਕੋਈ ਨਵਾਂ ਗੈਂਗ ਬਰਨਾਲੇ ਦੇ ਵਿੱਚ ਪਨਪਨ ਦੇ ਲੱਗਦੇ ਚਾਂਸ ਇਸ ਹਿਸਾਬ ਸੇ?
ਨਹੀਂ ਜੀ, ਐਦਾਂ ਕੋਈ ਗੈਂਗ ਦਾ ਨਵੇਂ ਪਨਪਨ ਤੋਂ ਅਸੀਂ ਨਹੀਂ ਦੇਵਾਂਗੇ, ਬਟ ਅਗਰ ਇਹਨਾਂ ਦਾ ਕਿਸੇ ਦੇ ਨਾਲ ਵੀ ਸੰਬੰਧ ਹੈਗਾ, ਇਹਨਾਂ ਦਾ ਕੋਈ ਹੋਰ ਮੈਂਬਰ ਹੈ, ਉਹਨਾਂ ਦੇ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਤੇ ਸਰ, ਰਿਮਾਂਡ ਵਗੈਰਾ ਜੀ?
ਹਾਂਜੀ, ਰਿਮਾਂਡ ਜੀ ਅਸੀਂ ਪਹਿਲਾਂ ਵੀ ਇਹਨਾਂ ਦਾ 2 ਦਿਨ ਦਾ ਲਿਆ ਸੀਗਾ, ਹੁਣ ਫੇਰ ਅਸੀਂ 2 ਦਿਨ ਦਾ ਲਿਆ ਹੈਗਾ, ਸਾਡੇ ਕੋਲ ਹੈਗੇ ਹਾਲੇ।
Thank you.
Nabha ਦੇ ਪਿੰਡ ਦਿੱਤੂਪੁਰ ਜੱਟਾਂ ਵਿਖੇ ਤਿੰਨ ਨੌਜਵਾਨਾਂ ਦੀ ਪਿੰਡ ਦੇ ਟੋਭੇ ਵਿੱਚ ਡੁੱਬਣ ਕਾਰਨ ਮੌਤ ਹੋਣ ਦੀ ਦੁਖਦਾਈ ਘਟਨਾ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਦਿੱਤੂਪੁਰ ਜੱਟਾਂ ਵਿਖੇ ਦੇਰ ਰਾਤ 9 ਵਜੇ ਦੇ ਕਰੀਬ ਤਿੰਨ ਨੌਜਵਾਨਾਂ ਦੀ ਪਿੰਡ ਦੇ ਟੋਭੇ ਵਿੱਚ ਡੁੱਬ ਕੇ ਮੌਤ ਹੋ ਗਈ, ਜਦਕਿ ਇਹਨਾਂ ਦਾ ਇੱਕ ਸਾਥੀ ਬਚ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਇੰਦਰਜੋਤ ਸਿੰਘ ਪੁੱਤਰ ਗੁਰਪ੍ਰੀਤ ਸਿੰਘ ਉਮਰ ਕਰੀਬ 22 ਸਾਲ, ਹਰਦੀਪ ਸਿੰਘ ਪੁੱਤਰ ਅਮਰਜੀਤ ਸਿੰਘ ਉਮਰ ਕਰੀਬ 25 ਸਾਲ ਅਤੇ ਕਮਲਪ੍ਰੀਤ ਸਿੰਘ ਉਮਰ ਕਰੀਬ 20 ਸਾਲ ਅਤੇ ਇਹਨਾਂ ਦਾ ਇੱਕ ਹੋਰ ਸਾਥੀ ਦੇਰ ਰਾਤ ਪਿੰਡ ਦਿੱਤੂਪੁਰ ਜੱਟਾਂ ਵਿਖੇ ਕਾਰ ਵਿੱਚ ਜਾ ਰਹੇ ਸਨ।
ਮੰਦਭਾਗੀ ਗੱਲ ਹੋਈ ਹੈ। ਮੈਂ ਸਮਝਦਾ ਮੇਰੇ ਪਿੰਡ ਲਈ ਬੜਾ ਕਾਲਾ ਦਿਨ ਚੜ੍ਹਿਆ ਤਾਂ ਕੱਲ੍ਹ ਜਿਹੜੇ ਤਿੰਨ ਨੌਜਵਾਨ ਬੜੇ ਹੋਣਹਾਰ, ਬੜੇ ਸਮਝਦਾਰ, ਸ਼ਰੀਫ ਨੌਜਵਾਨ ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਇਸ ਹਾਦਸੇ ਦੇ ਵਿੱਚ।
ਇੱਕ ਹੋਰ ਹੈ ਜੀ, ਉਹ ਵੀ ਲੈ ਵਿੱਚ
ਬਹੁਤ ਗਮਗੀਨ ਮਾਹੌਲ ਹੈ ਸਾਰੇ ਪਿੰਡ 'ਚ। ਮੈਂ ਸਮਝਦਾ ਵੀ ਚੁੱਲ੍ਹਾ ਨਹੀਂ ਕੋਈ ਬਲਿਆ, ਇੰਨਾ ਵੱਡਾ ਹਾਦਸਾ ਜਿਹੜਾ ਸਾਡੇ ਪਿੰਡ 'ਚ
ਪਤੰਗ ਆ ਜੀ।
ਕੱਲ੍ਹ ਇੱਕ ਬੱਚਾ ਪਤੰਗ
ਹੋਇਆ।
ਕੱਲ ਇੱਕ ਬੱਚਾ 6 ਵਜੇ ਪਹਿਲਾਂ ਪਤੰਗ ਚੜਾਉਂਦਾ, ਉਹ ਵੀ ਕੋਠੇ ਤੋਂ ਗਿਰਿਆ ਜੀ, ਉਹ ਵੀ
ਉਡਾਉਂਦਾ ਸੀ ਜੀ,
ਤੇ ਪਹਿਲਾਂ ਕਿਵੇਂ
ਚੱਕਿਆ ਸੀ।
ਉਹ ਵੀ ਹਾਲੇ ਬੇਹੋਸ਼ ਹੈ।
ਕੱਢਿਆ ਫਿਰ ਇਹਨਾਂ ਨੂੰ ਬਾਹਰ?
ਨਹੀਂ, ਉਹਦਾ ਠੀਕ ਆ ਵੈਸੇ।
ਉਦੋਂ ਜੀ ਜੋ ਇੱਥੇ ਆਪਣੇ ਅਨਾਉਂਸਮੈਂਟ ਹੋਈ, ਜਦੀ ਬੰਦੇ ਬੰਦੇ ਇਕੱਠੇ ਹੋ ਗਏ, ਪਰ ਜਿੰਨਾ ਟਾਈਮ 15-20 ਮਿੰਟ ਲੱਗ ਗਏ ਉਹਨਾਂ ਨੂੰ ਕੱਢਣ ਦੇ ਵਿੱਚ, ਉਹਨਾਂ ਟਾਈਮ ਨੂੰ ਉਹਨਾਂ ਦੀ ਡੈਥ ਹੋ ਚੁੱਕੀ।
ਗੁਰਦੁਆਰਾ ਸਾਹਿਬ ਹਨੇਰਾ ਸੀ ਨਾ, ਹਨੇਰੇ ਦਾ।
ਗੱਡੀ ਮੁੱਧੀ ਹੋ ਗਈ ਸੀ ਨਾ।
ਇਹ ਟੋਟਲ ਕਿੰਨੇ ਸੀਗੇ ਉਹਦੇ ਵਿੱਚ?
ਇਹ ਗੱਡੀ 'ਚ ਪੰਜ ਸੀਗੇ ਜੀ, ਇੱਕ ਬਾਹਰ ਆ ਕੇ ਰਸਤਾ ਦੱਸਣ ਲੱਗ ਗਿਆ ਕਿਉਂ ਧੁੰਦ ਕਾਫੀ ਸੀਗੀ। ਤਿੰਨ ਦੀ ਡੈਥ ਹੋ ਗਈ, ਇੱਕ ਬਚ ਗਿਆ ਜੀ। ਟੋਭੇ ਦੇ ਵਿੱਚੋਂ ਇੱਕ ਬਚ ਕੇ ਨਿਕਲ ਗਿਆ।
ਪਿੱਛੇ ਹੁਣ ਪਰਿਵਾਰ ਦੇ ਉਹਨਾਂ ਦੇ ਕੌਣ ਕੌਣ ਨੇ?
ਪਿੱਛੇ ਜੀ ਦੇਖੋ, ਜਿਹੜਾ ਹਰਦੀਪ ਸਿੰਘ ਉਹ ਤਾਂ ਇਕੱਲਾ ਹੀ ਭਰਾ ਸੀਗਾ, ਕੋਈ ਭੈਣ ਵੀ ਹੈ ਨਹੀਂ, ਨੇਵੀ 'ਚ ਜਾਂਦਾ ਹੁੰਦਾ ਸੀਗਾ ਜੀ। ਜਿਹੜਾ ਇੰਦਰਜੋਤ ਸਿੰਘ ਆ, ਉਹਦੀ ਇੱਕ ਭੈਣ ਹੈ, ਮਾਤਾ ਪਿਤਾ ਨੇ ਜੀ। ਜਿਹੜਾ ਕਮਲਪ੍ਰੀਤ ਹੈ, ਉਹ ਬੱਚਾ ਸਾਡੇ ਪਿੰਡ ਆਪਣੀ ਭੂਆ ਦੇ ਪਿੰਡ ਰਹਿੰਦਾ ਸੀਗਾ ਜੀ।
ਆਪਣੇ ਭੂਆ ਭੂਆ ਕੋਲ ਆਇਆ ਜੀ।
ਉਹਦੀ ਵੀ ਇੱਕ ਭੈਣ ਹੈ।
ਇੱਕ
ਤੇ ਕਿੰਨੀ ਕਿੰਨੀ ਕੁ ਉਮਰ ਆ ਉਹਨਾਂ ਦੀ?
ਉਮਰ ਤਾਂ 17 ਸਾਲ ਤੋਂ ਲੈ ਕੇ 20-22 ਸਾਲ ਤੋਂ।
ਪੜ੍ਹਦੇ ਸੀ?
ਕੀ ਕੰਮ ਕੀ ਕਰਦੇ ਸੀ?
ਇੱਕ ਪੜ੍ਹਦਾ ਸੀ ਕਮਲਪ੍ਰੀਤ, ਇੱਕ ਨੇਵੀ ਸੀ ਮੁੰਡਾ ਤੇ ਇੱਕ ਆਪਣਾ ਡੈਰੀ 'ਚ ਲੱਗਿਆ ਸੀ ਵੇਰਕਾ 'ਚ।
ਪਟਿਆਲੇ
ਇਹ ਹਾਦਸਾ ਕਿਸ ਤਰ੍ਹਾਂ ਲੱਗਦਾ ਸੀ?
ਦੇਰ
ਇਹ ਧੁੰਦ ਦੇ ਕਾਰਨ ਹੀ ਲੱਗਦਾ ਜੀ, ਹੋਰ ਤਾਂ ਕੁਝ ਨਹੀਂ ਸੀ।
ਕੀ ਲੱਗਦਾ ਵੀ ਇੱਥੇ ਜਿਹੜਾ ਹੈਗਾ ਜਿਵੇਂ ਕੋਈ ਰੇਲਿੰਗ ਵੀ ਨਹੀਂ ਹੈਗੀ, ਇਹ ਵੀ ਹੋ ਸਕਦਾ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਰੇਲਿੰਗ ਹੁੰਦੀ ਤਾਂ ਸ਼ਾਇਦ ਬਚ ਵੀ ਜਾਂਦੇ।
ਹਾਂ, ਬਚਾਅ ਤਾਂ ਹੋ ਸਕਦਾ ਸੀ, ਅੱਗੇ ਤੋਂ ਕੋਸ਼ਿਸ਼ ਕਰਾਂਗੇ ਜੀ, ਕਹਾਂਗੇ ਪੰਚਾਇਤ ਨੂੰ ਤੇ ਹੋਰ ਰਸਤਾ ਵੀ ਦੱਸਣ ਵਾਸਤੇ ਬੰਦਾ ਉਤਰਿਆ, ਪਰ ਉਹ ਮੋਬਾਈਲ ਦੀ ਲਾਈਟ ਨਾਲ, ਪਰ ਉਹ ਧੁੰਦ ਹੀ ਇੰਨੀ ਸੀ, ਦਿਸਿਆ ਨਹੀਂ।
ਨਹੀਂ, ਇੱਕ ਬੰਦਾ ਮੂਹਰੇ ਦੱਸ ਰਿਹਾ ਸੀ, ਬੰਦਾ ਉਤਰਿਆ
ਕਿੰਨੀ?
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।